ਸਾਹਿਬ।
ਕਿ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ ਅਲਾਓ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਪਲੀਜ਼ ਬੈਠੋ ਤੁਸੀਂ। ਔਰ ਇਸ ਤਰੀ- ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ ਬਸ ਫਿਰ, ਠੀਕ ਹੈ, ਦੱਸ ਦਿਆਂਗੇ, ਬੈਠੋ। ਰਾਣਾ ਇੰਦਰ ਪ੍ਰਤਾਪ ਜੀ। ਤੁਸੀਂ ਅਹ, ਤੁਸੀਂ ਬੈਠੋ ਜੀ, ਪਲੀਜ਼ ਬੈਠੋ ਜੀ। ਬਾਜਵਾ ਸਾਹਿਬ, ਬੈਠੋ, ਬੈਠੋ, ਬੈਠੋ ਜੀ, ਬੈਠੋ। ਤੁਸੀਂ ਚੇਅਰ ਨੂੰ ਫੋਰਸ ਨਹੀਂ ਕਰ ਸਕਦੇ।
ਸਪੀਕਰ ਸਾਹਿਬ,
Nobody can force the chair, please. ਬਸ ਠੀਕ ਠੀਕ ਜੀ।
Speaker ਸਾਹਿਬ,
ਰਾਣਾ ਜੀ ਦੇ- ਆਪਣੇ ਆਪਣੇ ਬਰਾਬਰ ਦੇ ਮੈਂਬਰ ਨੇ ਜੀ, ਉਹਨਾਂ ਨੇ ਬੋਲਣਾ ਹੈ, ਰਾਣਾ ਜੀ ਨੇ। ਉਹ ਵੀ Punjab ਵਿਧਾਨ ਸਭਾ ਦੇ ਮੈਂਬਰ ਨੇ ਰਾਣਾ ਜੀ। Let him speak, let him speak, let him speak. ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ। ਪਲੀਜ਼ ਬੈਠੋ ਤੁਸੀਂ, ਬੈਠੋ ਤੁਸੀਂ ਪਲੀਜ਼। ਰਾਣਾ ਜੀ, ਤੁਸੀਂ ਬੋਲਣਾ ਚਾਹੁੰਦੇ ਹੋ? ਰਾਣਾ ਜੀ, ਪਲੀਜ਼ ਕੰਟੀਨਿਊ।
ਸਪੀਕਰ ਸਾਹਿਬ, ਅੱਜ ਸਭ ਤੋਂ ਵੱਡੀ ਸਮੱਸਿਆ
ਬੈਠੋ ਬਾਜਵਾ ਸਾਹਿਬ,
ਸਪੀਕਰ ਸਾਹਿਬ।
ਤੁਸੀਂ ਬੈਠੋ ਜੀ।